ਪੰਜਾਬ ਸਰਕਾਰ ਦਾ ਵੱਡਾ ਤੋਹਫ਼ਾ ਪੰਜਾਬੀਆਂ ਨੂੰ ਮਿਲਣ ਜਾ ਰਿਹਾ ਹੈ। ਕਿਹਾ ਜਾ ਰਿਹਾ ਪੰਜਾਬ ਦੇ ਇਸ ਸ਼ਹਿਰ ਦੇ ਵਿੱਚ ਬਿਜਲੀ ਕੱਟ ਨਹੀਂ ਲੱਗਿਆ ਕਰਨਗੇ। ਮੋਗਾ ਵਾਸੀਆਂ ਨੂੰ ਭਵਿੱਖ ਵਿੱਚ ਨਿਰੰਤਰ ਬਿਜਲੀ ਸਪਲਾਈ ਯਕੀਨੀ ਬਣਾਉਣ ਦੇ ਲਈ ਪੰਜਾਬ ਸਰਕਾਰ ਦੇ ਵੱਲੋਂ 14 ਕਰੋੜ ਰੁਪਏ ਦੇ ਵਿਕਾਸ ਕਾਰਜਾਂ ਦਾ ਤੋਹਫ਼ਾ ਦਿੱਤਾ ਗਿਆ ਹੈ। ਇਸ ਰਾਸ਼ੀ ਦੇ ਨਾਲ ਜਿੱਥੇ 220 ਕੇਵੀ ਸਬ ਸਟੇਸ਼ਨ ਸਿੰਘਾਵਾਲਾ ਵਿਖੇ ਨਵੇਂ ਲੱਗਣ ਜਾ ਰਹੇ 220 66 ਕੇਵੀ 100 MVA ਅਤੇ 66 11 ਕੇਵੀ 20 MVA ਨਵੇਂ ਪਾਵਰ ਟਰਾਂਸਫਾਰਮਰ ਨੂੰ ਜੋ ਹੈ ਸਥਾਪਿਤ ਕੀਤਾ ਜਾਵੇਗਾ। ਉੱਥੇ ਹੀ ਨਵੀਂ 66 ਕੇਵੀ ਲਾਈਨ ਰਾਮੂਵਾਲਾ ਤੇ ਚੜਿੱਕ ਰਿੰਗਮੈਨ ਸਿਸਟਮ ਲਾਈਨ ਦਾ ਉਦਘਾਟਨ ਵੀ ਹੋ ਗਿਆ। ਪੰਜਾਬ ਸਰਕਾਰ ਦਾ ਵੱਡਾ ਤੋਹਫ਼ਾ ਮੋਗਾ ਵਾਲਿਆਂ ਨੂੰ ਮਿਲਣ ਜਾ ਰਿਹਾ ਹੈ। ਇਹ ਦੋਵੇਂ ਕੰਮਾਂ ਦਾ ਸ਼ੁਰੂਆਤ ਅੱਜ ਜੋ ਹੈ ਬਿਜਲੀ ਮੰਤਰੀ ਹਰਭਜਨ ਸਿੰਘ ਵੱਲੋਂ ਕੀਤੀ ਗਈ। ਇਸ ਮੌਕੇ ਉਹਨਾਂ ਦੇ ਨਾਲ ਹਲਕਾ ਮੋਗਾ ਦੇ ਵਿਧਾਇਕਾ ਡਾਕਟਰ ਅਮਨਦੀਪ ਕੌਰ ਅਰੋੜਾ, ਹਲਕਾ ਨਿਹਾਲ ਸਿੰਘ ਵਾਲਾ ਦੇ ਵਿਧਾਇਕ ਜਿਹੜੇ ਨੇ ਉਹ ਮਨਜੀਤ ਸਿੰਘ ਬਿਲਾਸਪੁਰ, ਹਲਕਾ ਧਰਮਕੋਟ ਦੇ ਵਿਧਾਇਕ ਦਵਿੰਦਰਜੀਤ ਸਿੰਘ ਲਾਡੀ ਢੋਸ, ਨਗਰ ਨਿਗਮ ਮੋਗਾ ਦੇ ਮੇਅਰ ਬਲਜੀਤ ਸਿੰਘ ਚਾਨੀ ਤੇ ਵੱਡਾ ਜਿਹੜਾ ਪੰਜਾਬ ਸਰਕਾਰ ਦਾ ਤੋਹਫ਼ਾ ਦਿੱਤਾ ਜਾ ਰਿਹਾ ਮੋਗਾ ਵਾਸੀਆਂ ਨੂੰ। ਕਿਹਾ ਜਾ ਰਿਹਾ ਹੈ 220 ਕੇਵੀ ਸਬਸਟੇਸ਼ਨ ਸਿੰਘਾਵਾਲਾ ਵਿਖੇ ਨਵੇਂ ਲੱਗਣ ਜਾ ਰਹੇ ਜਿਹੜੇ ਇਹ ਨਵੇਂ ਪਾਵਰ ਟਰਾਂਸਫਾਰਮਰ ਨੂੰ ਸਥਾਪਿਤ ਕਰਨ ਦੇ ਕੰਮ ਦਾ ਨੀਂਹ ਪੱਥਰ ਰੱਖਣ ਉਪਰੰਤ ਹਰਭਜਨ ਸਿੰਘ ਜੀ ਨੇ ਦੱਸਿਆ ਕਿ 220 ਕੇਵੀ ਸਿੰਘਾਵਾਲਾ ਦੇ ਪਾਵਰ ਟਰਾਂਸਫਰ ਓਵਰਲੋਡ ਹੋ ਚੁੱਕੇ, ਜਿਨ੍ਹਾਂ ਨੂੰ ਅੰਡਰਲੋਡ ਕਰਨ ਦੇ ਲਈ ਨਵੇਂ ਟਰਾਂਸਫਾਰਮਰ ਦੀ ਜ਼ਰੂਰਤ ਸੀ ਅਤੇ ਖਪਤਕਾਰਾਂ ਦੇ ਵੱਲੋਂ ਨਿਰਵਿਘਨ ਸਪਲਾਈ ਵਾਸਤੇ ਇਸ ਦੀ ਜੋ ਹੈ ਪੁਰਜ਼ੋਰ ਮੰਗ ਸੀ, ਜੋ ਕਿ ਅੱਜ ਪੂਰੀ ਹੋ ਗਈ ਹੈ। ਇਸ ਤਰ੍ਹਾਂ ਉਹਨਾਂ ਵੱਲੋਂ ਜੋ ਹੈ ਨਵੀਂ 66 ਕੇਵੀ ਲਾਈਨ ਰਾਮੂਵਾਲਾ ਦੇ ਚੜਿੱਕ ਰਿੰਗਮੈਨ ਸਿਸਟਮ ਲਾਈਨ ਦਾ ਉਦਘਾਟਨ ਕੀਤਾ ਗਿਆ। ਇਸ ਨਵੀਂ ਰਿੰਗਮੈਨ ਲਾਈਨ ਦਾ ਦੇ ਨਾਲ ਜੋ ਹੈ ਇਸ ਇਲਾਕੇ ਦੇ ਪੂਰੀ ਜੋ ਹੈ ਪੁਰਾਣੀ ਮੰਗ ਸੀਗੀ, ਜੋ ਕਿ ਪੂਰੀ ਹੋ ਗਈ ਹੈ। ਇਸ ਨਵੀਂ ਰਿੰਗਮੈਨ ਲਾਈਨ 4.917 ਕਿਲੋਮੀਟਰ, ਜੋ ਕਿ 66 ਕੇਵੀ ਰਾਮੂਵਾਲਾ ਤੋਂ 66 ਕੇਵੀ ਚੜਿੱਕ ਸਬ ਸਟੇਸ਼ਨ ਤੱਕ ਉਸਾਰੀ ਗਈ ਹੈ। ਇਸ ਸਾਰੇ ਪ੍ਰੋਜੈਕਟ ਦੇ ਉੱਤੇ ਲਗਭਗ 1.49 ਕਰੋੜ ਰੁਪਏ ਦਾ ਖਰਚਾ ਹੋਇਆ। ਪੰਜਾਬ ਸਰਕਾਰ ਦਾ ਵੱਡਾ ਤੋਹਫ਼ਾ ਜਿਹੜਾ ਪੰਜਾਬੀਆਂ ਨੂੰ ਦਿੱਤਾ ਜਾ ਰਿਹਾ ਹੈ। ਮੋਗਾ ਵਾਸੀਆਂ ਦੇ ਲਈ ਇਹ ਵੱਡੀ ਖਬਰ ਸਾਬਤ ਹੋਣ ਜਾ ਰਹੀ ਹੈ। ਇਸ ਨਵੀਂ ਰਿੰਗਮੈਨ ਲਾਈਨ ਦੇ ਲਈ ਜੋ ਹੈ 66 ਕੇਵੀ ਸਬਸਟੇਸ਼ਨ ਰਾਮੂਵਾਲਾ ਤੋਂ 5 ਨੰਬਰ ਪਿੰਡ 24 ਘੰਟੇ ਅਤੇ 6 ਨੰਬਰ ਏਪੀ ਪਿੰਡ ਦੀ ਜੋ ਹੈ ਸਪਲਾਈ ਅਤੇ 66 ਕੇਵੀ ਸਬਸਟੇਸ਼ਨ ਚੜਿੱਕ ਤੋਂ 7 ਨੰਬਰ ਪਿੰਡ 24 ਘੰਟੇ ਅਤੇ 17 ਨੰਬਰ ਏਪੀ ਪਿੰਡਾਂ ਦੀ ਸਪਲਾਈ ਮਿਲੇਗੀ। ਇਸ ਸਾਰੇ ਪ੍ਰੋਜੈਕਟ ਦੇ ਉੱਤੇ ਲਗਭਗ ਕਰੋੜਾਂ ਰੁਪਏ, 1.49 ਕਰੋੜ ਰੁਪਏ ਦਾ ਖਰਚਾ ਹੋ ਚੁੱਕਿਆ ਹੈ। ਤਾਂ ਇਹ ਜਿਹੜੇ ਦੋਨੋਂ ਕੰਮਾਂ ਦੀ ਸ਼ੁਰੂਆਤ ਅੱਜ ਬਿਜਲੀ ਮੰਤਰੀ ਹਰਭਜਨ ਸਿੰਘ ਦੇ ਵੱਲੋਂ ਕੀਤੀ ਗਈ। ਇਸ ਪ੍ਰੋਜੈਕਟ ਦਾ ਕੁੱਲ ਖਰਚਾ ਲਗਭਗ 12.5 ਕਰੋੜ ਆਵੇਗਾ। ਇਸ ਦੇ ਨਾਲ 220 ਕੇਵੀ ਸਿੰਘਾਵਾਲੇ ਤੋਂ ਚੱਲਦੇ ਜੋ ਹੈ ਡਗਰੂ ਦੇ ਫੀਡਰ 11 ਕੇਵੀ ਬੀੜ ਏਪੀ ਅਤੇ ਡਰੋਲੀ ਏਪੀ ਬਾਘਾ ਪੁਰਾਣਾ ਅਤੇ ਚਲਦੇ ਜਿਹੜਾ 11 ਕੇਵੀ ਫੀਡਰ ਸਿੰਘਾਵਾਲਾ ਏਪੀ, ਚੰਦ ਨਵਾਂ ਏਪੀ। ਤਾਂ ਵੱਡੀ ਖਬਰ ਇਹ ਜਿਹੜੀ ਸਾਹਮਣੇ ਆ ਰਹੀ ਹੈ ਕਿ ਮੋਗਾ ਦੇ ਵਿੱਚ ਬਿਜਲੀ ਸਪਲਾਈ ਨਹੀਂ ਠੱਪ ਹੋਵੇਗੀ। ਹੁਣ ਸਰਕਾਰ ਨੇ 14 ਕਰੋੜ ਰੁਪਏ ਜਿਹੜੇ ਭੇਜੇ ਨੇ ਪੰਜਾਬੀਆਂ ਨੂੰ ਵੱਡਾ ਤੋਹਫਾ ਦੇਣ ਦੇ ਲਈ, ਮੋਗਾ ਵਾਸੀਆਂ ਨੂੰ ਭਵਿੱਖ ਦੇ ਵਿੱਚ ਨਿਰੰਤਰ ਬਿਜਲੀ ਸਪਲਾਈ ਯਕੀਨੀ ਬਣਾਉਣ ਦੇ ਲਈ ਪੰਜਾਬ ਸਰਕਾਰ ਵੱਲੋਂ 14 ਕਰੋੜ ਰੁਪਏ ਦਾ ਵਿਕਾਸ ਕਾਰਜਾਂ ਦਾ ਤੋਹਫਾ ਦਿੱਤਾ।